ਦਿੱਲੀ ਵਿੱਚ ਖਤਰਨਾਕ ਪੱਧਰ ਉੱਤੇ ਪਹੁੰਚ ਚੁੱਕੀ ਹਵਾ ਪ੍ਰਦੂਸ਼ਣ ਦੀ ਚਰਚਾ ਇੱਕ ਵਾਰ ਫਿਰ ਤੋਂ ਤਿੱਖੀ ਹੋ ਚੁੱਕੀ ਹੈ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਜੇਕਰ ਦਿੱਲੀ ਦਾ ਧੂੰਆਂ ਪਰਾਲੀ ਸਾੜਨ ਦੇ ਨਾਲ ਵਧਿਆ ਹੈ, ਤਾਂ ਫਿਰ ਮੁੰਬਈ ਦੀ ਹਵਾ ਆਖਿਰ ਮਾੜੀ ਕਿਵੇਂ ਹੋ ਸਕਦੀ ਹੈ? ਇੰਨੀ ਮਾੜੀ ਸ਼੍ਰੇਣੀ ਵਿੱਚ ਦਰਜ ਕਿਵੇਂ ਹੋ ਚੁੱਕੀ ਹੈ, ਜਿੱਥੇ ਨਾ ਪਰਾਲੀ ਸਾੜੀ ਜਾਂਦੀ ਹੈ ਤੇ ਨਾ ਹੀ ਖੇਤਾਂ ਦੀ ਅੱਗ ਦਾ ਧੂੰਆਂ ਵਗਦਾ ਹੈ? ਇੱਕ ਪਾਸੇ ਦਿੱਲੀ ਦੇ ਹਾਲ ਬਿਲਕੁਲ ਨਾਜ਼ੁਕ ਹੋਏ ਪਏ ਨੇ, A Q I very poor category ਵਿੱਚ ਦਰਜ ਕੀਤਾ ਗਿਆ ਹੈ। ਦੂਜੇ ਪਾਸੇ ਕੋਈ ਕਿਸਾਨ ਨਾ ਹੋਣ ਦੇ ਬਾਵਜੂਦ ਮੁੰਬਈ ਦੀ ਹਵਾ ਵੀ ਪੂਅਰ ਸ਼੍ਰੇਣੀ ਵਿੱਚ ਦਰਜ ਕੀਤੀ ਜਾ ਚੁੱਕੀ ਹੈ। ਪਰ ਮੁੰਬਈ ਦਾ ਦੋਸ਼ ਕਿਸ ਉੱਤੇ ਮੜਿਆ ਜਾਣਾ ਚਾਹੀਦਾ ਹੈ? ਅਸਲ ਸੱਚਾਈ ਅੰਕੜੇ ਬਿਆਨ ਕਰਦੇ ਨੇ। ਕੇਂਦਰੀ ਖੇਤੀਬਾੜੀ ਮੰਤਰਾਲੇ ਦੇ ਮੁਤਾਬਕ ਪਰਾਲੀ ਸਾੜਨ ਦੀਆਂ ਘਟਨਾਵਾਂ ਵਿੱਚ ਲਗਾਤਾਰ ਕਮੀ ਆਈ ਹੈ। ਦੋ ਹਜ਼ਾਰ ਵੀਹ ਨਾਲ ਤੁਲਨਾ ਕਰੀਏ ਤਾਂ ਇਸ ਸਾਲ ਪਰਾਲੀ ਸਾੜਨ ਦੇ ਮਾਮਲੇ ਵਿੱਚ ਪਚਾਸੀ ਤੋਂ ਛਿਆਨਵੇਂ ਪ੍ਰਤੀਸ਼ਤ ਤੱਕ ਦੀ ਕਮੀ ਦਰਜ ਕੀਤੀ ਗਈ ਹੈ। ਪੰਜਾਬ ਵਿੱਚ ਦੋ ਹਜ਼ਾਰ ਵੀਹ ਵਿੱਚ ਦਸ ਹਜ਼ਾਰ ਸੱਤ ਸੌ ਇਕਾਨਵੇਂ ਮਾਮਲੇ ਸਨ, ਜਦੋਂ ਕਿ ਇਸ ਸਾਲ ਇਹ ਗਿਣਤੀ ਘਟ ਕੇ ਚਾਰ ਸੌ ਪੰਦਰਾਂ ਰਹਿ ਚੁੱਕੀ ਹੈ। ਇਸ ਦੇ ਬਾਵਜੂਦ ਦਿੱਲੀ ਦਾ ਪ੍ਰਦੂਸ਼ਣ ਘਟਣ ਦੀ ਬਜਾਏ ਵੱਧਦਾ ਰਿਹਾ ਹੈ, ਜੋ ਇਹ ਸਾਬਿਤ ਕਰਦਾ ਹੈ ਕਿ ਪਰਾਲੀ ਸਿਰਫ ਅੱਠ ਦਸ ਪ੍ਰਤੀਸ਼ਤ ਯੋਗਦਾਨੀ ਕਾਰਨ ਹੈ, ਮੁੱਖ ਕਾਰਨ ਨਹੀਂ। ਤਾਂ ਤਸਵੀਰ ਸਾਫ਼ ਹੈ ਕਿ ਦਿੱਲੀ ਐਨ ਸੀ ਆਰ ਵਿੱਚ ਵਾਹਨ ਉਦਯੋਗ, ਨਿਰਮਾਣ, ਧੂੰਆਂ, ਕੋਲ ਆਧਾਰਿਤ ਊਰਜਾ ਤੇ ਸ਼ਹਿਰੀ ਪ੍ਰਦੂਸ਼ਣ ਇਸ ਸੰਕਟ ਦੇ ਲਈ ਵੱਡੇ ਦੋਸ਼ੀ ਨੇ, ਪਰ ਹਮੇਸ਼ਾ ਕਿਸਾਨਾਂ ਨੂੰ ਹੀ ਦੋਸ਼ੀ ਬਣਾਇਆ ਗਿਆ ਹੈ, ਜਦਕਿ ਅਸਲ ਮਸਲੇ ਤੋਂ ਧਿਆਨ ਹਟਾ ਦਿੱਤਾ ਗਿਆ। ਦਿੱਲੀ ਨੂੰ ਬਚਾਉਣ ਲਈ ਸਭ ਤੋਂ ਪਹਿਲਾਂ ਸੱਚ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਹੱਲ ਕਿਸਾਨਾਂ ਨੂੰ ਦੋਸ਼ੀ ਬਣਾਉਣ ਦੇ ਵਿੱਚ ਨਹੀਂ, ਸਗੋਂ ਸ਼ਹਿਰੀ ਪ੍ਰਦੂਸ਼ਣ ਦੇ ਅਸਲੀ ਸਰੋਤਾਂ ਉੱਤੇ ਕੜੀ ਕਾਰਵਾਈ ਕਰਨ ਦੇ ਵਿੱਚ ਹੈ ਅਤੇ ਪੰਜਾਬ ਦੇ ਕਿਸਾਨ ਇਸ ਵਾਰ ਦੋਸ਼ੀ ਨਹੀਂ, ਤਾਰੀਫ ਦੇ ਹੱਕਦਾਰ ਨੇ। ਦਿੱਲੀ ਵਿੱਚ ਖਤਰਨਾਕ ਪੱਧਰ ਉੱਤੇ ਪਹੁੰਚ ਚੁੱਕੀ ਹਵਾ ਪ੍ਰਦੂਸ਼ਣ ਦੀ ਚਰਚਾ ਇੱਕ ਵਾਰ ਫਿਰ ਤੋਂ ਤਿੱਖੀ ਹੋ ਚੁੱਕੀ ਹੈ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਜੇਕਰ ਦਿੱਲੀ ਦਾ ਧੂੰਆਂ ਪਰਾਲੀ ਸਾੜਨ ਦੇ ਨਾਲ ਵਧਿਆ ਹੈ, ਤਾਂ ਫਿਰ ਮੁੰਬਈ ਦੀ ਹਵਾ ਆਖਿਰ ਮਾੜੀ ਕਿਵੇਂ ਹੋ ਸਕਦੀ ਹੈ? ਇੰਨੀ ਮਾੜੀ ਸ਼੍ਰੇਣੀ ਵਿੱਚ ਦਰਜ ਕਿਵੇਂ ਹੋ ਚੁੱਕੀ ਹੈ, ਜਿੱਥੇ ਨਾ ਪਰਾਲੀ ਸਾੜੀ ਜਾਂਦੀ ਹੈ ਤੇ ਨਾ ਹੀ ਖੇਤਾਂ ਦੀ ਅੱਗ ਦਾ ਧੂੰਆਂ ਵਗਦਾ ਹੈ? ਇੱਕ ਪਾਸੇ ਦਿੱਲੀ ਦੇ ਹਾਲ ਬਿਲਕੁਲ ਨਾਜ਼ੁਕ ਹੋਏ ਪਏ ਨੇ, A Q I very poor category ਵਿੱਚ ਦਰਜ ਕੀਤਾ ਗਿਆ ਹੈ। ਦੂਜੇ ਪਾਸੇ ਕੋਈ ਕਿਸਾਨ ਨਾ ਹੋਣ ਦੇ ਬਾਵਜੂਦ ਮੁੰਬਈ ਦੀ ਹਵਾ ਵੀ ਪੂਅਰ ਸ਼੍ਰੇਣੀ ਵਿੱਚ ਦਰਜ ਕੀਤੀ ਜਾ ਚੁੱਕੀ ਹੈ। ਪਰ ਮੁੰਬਈ ਦਾ ਦੋਸ਼ ਕਿਸ ਉੱਤੇ ਮੜਿਆ ਜਾਣਾ ਚਾਹੀਦਾ ਹੈ? ਅਸਲ ਸੱਚਾਈ ਅੰਕੜੇ ਬਿਆਨ ਕਰਦੇ ਨੇ। ਕੇਂਦਰੀ ਖੇਤੀਬਾੜੀ ਮੰਤਰਾਲੇ ਦੇ ਮੁਤਾਬਕ ਪਰਾਲੀ ਸਾੜਨ ਦੀਆਂ ਘਟਨਾਵਾਂ ਵਿੱਚ ਲਗਾਤਾਰ ਕਮੀ ਆਈ ਹੈ। ਦੋ ਹਜ਼ਾਰ ਵੀਹ ਨਾਲ ਤੁਲਨਾ ਕਰੀਏ ਤਾਂ ਇਸ ਸਾਲ ਪਰਾਲੀ ਸਾੜਨ ਦੇ ਮਾਮਲੇ ਵਿੱਚ ਪਚਾਸੀ ਤੋਂ ਛਿਆਨਵੇਂ ਪ੍ਰਤੀਸ਼ਤ ਤੱਕ ਦੀ ਕਮੀ ਦਰਜ ਕੀਤੀ ਗਈ ਹੈ। ਪੰਜਾਬ ਵਿੱਚ ਦੋ ਹਜ਼ਾਰ ਵੀਹ ਵਿੱਚ ਦਸ ਹਜ਼ਾਰ ਸੱਤ ਸੌ ਇਕਾਨਵੇਂ ਮਾਮਲੇ ਸਨ, ਜਦੋਂ ਕਿ ਇਸ ਸਾਲ ਇਹ ਗਿਣਤੀ ਘਟ ਕੇ ਚਾਰ ਸੌ ਪੰਦਰਾਂ ਰਹਿ ਚੁੱਕੀ ਹੈ। ਇਸ ਦੇ ਬਾਵਜੂਦ ਦਿੱਲੀ ਦਾ ਪ੍ਰਦੂਸ਼ਣ ਘਟਣ ਦੀ ਬਜਾਏ ਵੱਧਦਾ ਰਿਹਾ ਹੈ, ਜੋ ਇਹ ਸਾਬਿਤ ਕਰਦਾ ਹੈ ਕਿ ਪਰਾਲੀ ਸਿਰਫ ਅੱਠ ਦਸ ਪ੍ਰਤੀਸ਼ਤ ਯੋਗਦਾਨੀ ਕਾਰਨ ਹੈ, ਮੁੱਖ ਕਾਰਨ ਨਹੀਂ। ਤਾਂ ਤਸਵੀਰ ਸਾਫ਼ ਹੈ ਕਿ ਦਿੱਲੀ ਐਨ ਸੀ ਆਰ ਵਿੱਚ ਵਾਹਨ ਉਦਯੋਗ, ਨਿਰਮਾਣ, ਧੂੰਆਂ, ਕੋਲ ਆਧਾਰਿਤ ਊਰਜਾ ਤੇ ਸ਼ਹਿਰੀ ਪ੍ਰਦੂਸ਼ਣ ਇਸ ਸੰਕਟ ਦੇ ਲਈ ਵੱਡੇ ਦੋਸ਼ੀ ਨੇ, ਪਰ ਹਮੇਸ਼ਾ ਕਿਸਾਨਾਂ ਨੂੰ ਹੀ ਦੋਸ਼ੀ ਬਣਾਇਆ ਗਿਆ ਹੈ, ਜਦਕਿ ਅਸਲ ਮਸਲੇ ਤੋਂ ਧਿਆਨ ਹਟਾ ਦਿੱਤਾ ਗਿਆ। ਦਿੱਲੀ ਨੂੰ ਬਚਾਉਣ ਲਈ ਸਭ ਤੋਂ ਪਹਿਲਾਂ ਸੱਚ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਹੱਲ ਕਿਸਾਨਾਂ ਨੂੰ ਦੋਸ਼ੀ ਬਣਾਉਣ ਦੇ ਵਿੱਚ ਨਹੀਂ, ਸਗੋਂ ਸ਼ਹਿਰੀ ਪ੍ਰਦੂਸ਼ਣ ਦੇ ਅਸਲੀ ਸਰੋਤਾਂ ਉੱਤੇ ਕੜੀ ਕਾਰਵਾਈ ਕਰਨ ਦੇ ਵਿੱਚ ਹੈ ਅਤੇ ਪੰਜਾਬ ਦੇ ਕਿਸਾਨ ਇਸ ਵਾਰ ਦੋਸ਼ੀ ਨਹੀਂ, ਤਾਰੀਫ ਦੇ ਹੱਕਦਾਰ ਨੇ।